ਭੈਣੋ, ਅੱਜ ਦਾ ਇਹ ਪ੍ਰੋਗਰਾਮ ਆਲ ਇੰਡੀਆ ਸੰਯੁਕਤ ਮੋਰਚੇ ਦਾ 10 ਜੁਲਾਈ ਦੀ ਮੀਟਿੰਗ ਦੇ ਵਿੱਚ ਦਿੱਲੀ ਦੇ ਵਿੱਚ ਸੁਰਜੀਤ ਭਵਨ ਦੇ ਵਿੱਚ ਲਿਖਿਆ, ਜਿਹਦੇ 'ਚ 143 ਡੈਲੀਗੇਟ ਸ਼ਾਮਲ ਹੋਏ ਤੇ 17 ਸਟੇਟਾਂ ਦੇ ਨੁਮਾਇੰਦੇ ਸ਼ਾਮਲ ਹੋਏ। ਆਪਣੇ ਵੀ ਦੋ ਨੁਮਾਇੰਦੇ ਉਸ ਮੀਟਿੰਗ ਦੇ ਵਿੱਚ ਸੀਗੇ। ਸੰਯੁਕਤ ਮੋਰਚੇ ਦੇ ਤਹਿਤ ਇਕੱਠੀਆਂ ਹੋਈਆਂ ਜਥੇਬੰਦੀਆਂ ਦੇ ਵਿਚਾਰ ਵੱਖੋ ਵੱਖਰੇ ਨੇ। ਉਹਦੇ ਵਿੱਚ ਬਹੁਤ ਸਾਰੀਆਂ ਉਹ ਜਥੇਬੰਦੀਆਂ ਨੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਦੇ ਨਾਲ ਲਿੰਕਡ ਨੇ, ਚੋਣਾਂ 'ਚ ਹਿੱਸਾ ਲੈਂਦੀਆਂ ਨੇ, ਪਰ ਉਹਨਾਂ ਦੀਆਂ ਆਪਣੀਆਂ ਕਿਸਾਨ ਜਥੇਬੰਦੀਆਂ ਬਣੀਆਂ ਹੋਈਆਂ ਨੇ, ਉਸ ਦੇ ਆਧਾਰ ਤੇ ਉਹ ਸੰਯੁਕਤ ਮੋਰਚੇ ਦਾ ਪਾਰਟ ਨੇ। ਇਸ ਕਰਕੇ ਇਹ ਮਿਨੀਮਮ ਪ੍ਰੋਗਰਾਮਾਂ ਤੇ ਇਕੱਠਾ ਹੋਇਆ ਇੱਕ ਫਰੰਟ ਹੈ, ਘੱਟੋ ਘੱਟ ਮੰਗਾਂ ਦੇ ਪ੍ਰੋਗਰਾਮ ਤੇ ਇਕੱਠਾ ਹੋਇਆ ਇੱਕ ਫਰੰਟ। ਇਹ ਜਦੋਂ ਇਹਦੀ ਮੌਜੂਦਗੀ ਹੋਈ, ਇਹ ਉਹ ਵੇਲਾ ਸੀ ਜਦੋਂ ਮੋਦੀ ਦੇ ਕਾਇਮ ਨੂੰ ਕੋਈ ਘੇਰਨ ਵਾਲਾ ਨਹੀਂ ਸੀ, ਕੋਈ ਪੁੱਛਣ ਵਾਲਾ ਨਹੀਂ ਸੀ ਤੇ ਮੋਦੀ ਦੇ ਸਾਹਮਣੇ ਕੋਈ ਉਹਦੀ ਵਿਰੋਧੀ ਪਾਰਟੀ ਨਹੀਂ ਸੀ ਤੇ ਜਿਹਨੇ ਇਹ ਕਹਿ ਦਈਏ ਵੀ ਉਹਦਾ ਸ਼ਾਂਕਾ ਡਾਕਾ ਚੱਲਦਾ ਸੀ। ਉਸ ਵੇਲੇ ਇਹ ਅੰਦੋਲਨ ਆਇਆ ਤੇ ਜਿਹਨੇ ਇੱਕ ਸਾਲ ਇੱਕ ਮਹੀਨਾ ਇਹ ਚੱਲਿਆ ਤੇ ਉਸ ਅੰਦੋਲਨ ਨੇ ਮੋਦੀ ਹਕੂਮਤ ਨੂੰ ਪੁੱਠਾ ਕਰ ਦਿੱਤਾ। ਇਹ ਗੱਲ ਨਾ ਮੋਦੀ ਨੂੰ ਭਾਉਂਦੀ ਸੀ, ਨਾ ਮੋਦੀ ਦੇ ਨਾਲ ਦੇ ਲੋਕਾਂ ਨੂੰ ਭਾਉਂਦੀ ਸੀ ਤੇ ਨਾ ਉਹਦੇ ਕਾਰਪੋਰੇਟਾਂ ਨੂੰ, ਉਹਦੇ ਬਲਬੂਆਂ ਨੂੰ ਭਾਉਂਦੀ ਸੀ। ਉਸ ਦਿਨ ਤੋਂ ਲੈ ਕੇ ਅੱਜ ਤੱਕ ਮੋਦੀ ਹਕੂਮਤ ਦਾ ਇਹ ਪੈਂਤੜਾ ਰਿਹਾ ਕਿ ਇਸ ਅੰਦੋਲਨ ਦੀ ਮੋਹਰੀ ਹੈ ਜਿਹੜੀ, ਉਹ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ। ਇਹਨਾਂ ਨੂੰ ਕਿਵੇਂ ਤੋੜਿਆ ਜਾਵੇ, ਕਿਵੇਂ ਖਿੰਡਾਇਆ ਜਾਵੇ, ਇਹ 19 ਨਵੰਬਰ 2021 ਵਾਲੇ ਦਿਨ ਤੋਂ ਲੈ ਕੇ ਸ਼ੁਰੂ ਹੋਈ ਹੋਈ ਪਲਾਨ ਹੈ। ਇਹ ਮੋਰਚੇ ਦੇ ਦੋ ਕਾਨੂੰਨ ਵਾਪਸ ਹੋਣ ਤੋਂ ਬਾਅਦ ਮੋਰਚੇ ਦੇ ਅੰਦਰ ਹੀ ਘੁਸਰ ਪੁਸਰ ਸ਼ੁਰੂ ਹੋ ਗਈ ਸੀ ਕਿ ਕੁਝ ਜਥੇਬੰਦੀਆਂ ਇਸ ਗੱਲ ਤੇ ਅੜ ਗਈਆਂ ਵੀ ਜਿੰਨਾ ਚਿਰ ਗਰੰਟੀ ਕਾਨੂੰਨ ਨਹੀਂ ਬਣਦਾ ਮੇਰਾ ਐਮਐਸਪੀ ਦਾ, ਓਨਾ ਚਿਰ ਅਸੀਂ ਤਾਂ ਇੱਥੇ ਬੈਠਾਂਗੇ ਤੇ ਬਾਕੀ ਜਾਂਦੇ ਨੇ ਜਾਣ ਦੇ। ਇਹਦਾ ਮਤਲਬ ਇਹ ਸੰਕੇਤ ਮਿਲ ਗਿਆ ਸੀ ਕਿ ਇਹ ਜਥੇਬੰਦੀਆਂ ਦੇ ਵਿੱਚ ਬੀਜੇਪੀ ਨੇ ਇੱਕ ਫੁੱਟ ਦਾ ਅਨਸਰ ਸੁੱਟਤਾ, ਜਿਹੜਾ ਪੰਜਾਬ ਦੇ ਵਿੱਚੋਂ ਇਹ ਕਹਿ ਕੇ ਆਏ ਸੀ ਕਿ ਤਿੰਨ ਕਾਨੂੰਨਾਂ ਨੂੰ ਵਾਪਸ ਕਰਾਏ ਬਗੈਰ ਨਹੀਂ ਮੁੜਦੇ। ਉਹਦੇ ਵਿੱਚੋਂ ਇਹ ਨਵੀਂ ਗੱਲ ਨਿਕਲ ਆਈ ਕਿ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਏ ਤੋਂ ਬਗੈਰ ਨਹੀਂ ਮੁੜਦੇ। ਇਹ ਸਾਂਭਣ ਦੀ ਲੋੜ। ਇੱਕ ਇਹ ਗੱਲ ਉੱਠੀ। ਦੂਜੀ ਇਹ ਗੱਲ ਉੱਠੀ ਕਿ ਕੁਝ ਜਥੇਬੰਦੀਆਂ ਅੰਦੋਲਨ ਖਤਮ ਕਰਨ ਤੋਂ ਪਹਿਲਾਂ ਹੀ ਚੋਣਾਂ ਦਾ ਐਲਾਨ ਕਰ ਗਈਆਂ ਵੀ ਚੋਣਾਂ ਲੜਾਂਗੇ। ਕੁਝ ਜਥੇਬੰਦੀਆਂ ਦੀ ਘੁਸਰ ਮੁਸਰ ਇਹ ਹੋ ਗਈ ਵੀ ਕੁਝ ਤੇ ਮੁੱਖ ਮੰਤਰੀ ਬਣਨਾ, ਕੁਛ ਇਹ ਬਣਨਾ, ਇਹ ਐਲਾਨ ਹੋਇਆ। ਜਾਣੀ ਇਹ ਸਾਰੀਆਂ ਘਟਨਾਵਾਂ ਨੂੰ ਅਸੀਂ ਕਿਵੇਂ ਮੋਚਿਆ, ਕਿਵੇਂ ਇਹਨੂੰ ਸੰਕਲਪ ਨੂੰ ਕਿਵੇਂ ਇਹਨੂੰ ਸਮੇਟਿਆ, ਇਕੱਠੇ ਗਏ ਤੇ ਇਕੱਠੇ ਵਾਪਸ ਆਏ। ਫਿਰ ਵੀ ਕੁਝ ਜਥੇਬੰਦੀਆਂ ਨੇ ਇਲੈਕਸ਼ਨ ਲੜੀ, ਉਹਨੂੰ ਵੀ ਸਮੇਟ ਲਿਆ, ਪਰ ਇਹ ਬੀਜੇਪੀ ਨੂੰ ਫਿਰ ਵਾਰਾ ਨਹੀਂ ਖਾਧੀ ਗੱਲ।
ਫਿਰ ਇੱਕ ਚਰਚਾ ਚੱਲੀ ਕਿ ਕੁਝ ਜਥੇਬੰਦੀਆਂ ਦਿੱਲੀ ਜਾ ਰਹੀਆਂ ਨੇ, ਕੁਝ ਜਥੇਬੰਦੀਆਂ ਦਿੱਲੀ ਨਹੀਂ ਜਾਂਦੀਆਂ। ਉਦੋਂ ਸਾਡੀ ਜਥੇਬੰਦੀ ਨੂੰ ਨਿਸ਼ਾਨਾ ਬਣਾਇਆ ਗਿਆ, ਜਦੋਂ ਕਿ ਪੰਜਾਬ ਦੇ ਵਿੱਚ 37 ਹੋਰ ਜਥੇਬੰਦੀਆਂ ਨੇ ਜਿਹੜੀਆਂ ਦਿੱਲੀ ਜਾਣ ਦਾ ਪ੍ਰੋਗਰਾਮ ਨਹੀਂ ਸੀ। ਉਹਨਾਂ ਦਾ ਆਪਦਾ ਪ੍ਰੋਗਰਾਮ ਸੀ ਦੋ ਫਰੰਟਾਂ ਦਾ, ਉਹ ਜਾਣ। ਸਾਨੂੰ ਨਿਸ਼ਾਨਾ ਕਿਉਂ ਬਣਾਇਆ ਗਿਆ? ਕਿਉਂਕਿ ਤੁਸੀਂ ਉਹਨਾਂ ਨੂੰ ਰੋੜ ਵਾਂਗੂ ਰੜਕਦੇ ਸੀ। ਤੁਹਾਡੇ ਸਵਾਲ ਉੱਠੇ। ਇਹ ਸਵਾਲ ਜਦੋਂ ਉੱਠਿਆ, ਵਿਚਾਰ ਕਰਕੇ ਤੁਸੀਂ ਵਿਚਾਰਿਆ ਤੇ ਵਿਚਾਰ ਕੇ ਇਹਦਾ ਜਵਾਬ ਦਿੱਤਾ, ਜਿਹਦਾ ਬਹੁਤ ਪੋਜ਼ਿਟਿਵ ਹੈ। ਅੱਜ ਉਹ ਗੱਲ ਨਹੀਂ ਹੈ। ਜੋ ਤੁਸੀਂ ਸੋਚਿਆ ਸੀ, ਜੋ ਤੁਸੀਂ ਕਰਦੇ ਸੀ, ਅੰਦੋਲਨ ਲੜਨ ਦਾ ਹਰ ਇੱਕ ਨੂੰ ਅਧਿਕਾਰ ਹੈ। ਉਹਨਾਂ ਦਾ ਤਰੀਕਾ ਆਪਦਾ ਹੈ, ਸਾਡਾ ਤਰੀਕਾ ਆਪਦਾ ਹੈ। ਅੱਜ ਕਿਸੇ ਦਾ ਕਿਉਂ ਨਹੀਂ ਸਵਾਲ ਕਿ ਉਗਰਾਹਾਂ ਵਾਲੇ ਬਰਨਾਲੇ ਬੈਠੇ ਨੇ, ਦੂਜੇ ਕਿਉਂ ਨਹੀਂ ਗਏ? ਨਾ ਸਾਡਾ ਸਵਾਲ ਹੈ, ਨਾ ਕਿਸੇ ਹੋਰ ਨੂੰ ਸਵਾਲ ਕਰਨਾ ਚਾਹੀਦਾ ਹੈ, ਕਿਉਂਕਿ ਇਹ ਸਾਡਾ ਪ੍ਰੋਗਰਾਮ ਹੈ। ਇਹਦੇ 'ਚ ਦੂਜੇ ਆਉਣ ਜਾਂ ਨਾ ਆਉਣ, ਉਹਨਾਂ ਦੀ ਆਪਣੀ ਮਰਜ਼ੀ। ਇਹ ਸਾਡੇ ਤੇ ਸਵਾਲ ਨਹੀਂ। ਇਹ ਖੇਡ ਕੀ ਸੀ? ਇਹ ਖੇਡ ਉਹ ਸੀ ਕਿ ਇਹ ਜਿਹੜੀ ਇਕੱਠੀ ਹੋਈ ਤਾਕਤ ਹੈ, ਬਿਨਾਂ ਪੈਸਿਆਂ ਦੇ ਜ਼ੋਰ ਨਾਲ, ਜਿਹਨੂੰ ਗੈਰ ਕਾਨੂੰਨੀ ਮੰਨਦੇ ਆ ਇਹ, ਜਿਹਨੂੰ ਐ ਕਹਿੰਦੇ ਹੋਏ ਨੇ ਵੀ ਚੁਣੀ ਹੋਈ ਤਾਕਤ ਨਹੀਂ ਹੈ ਇਹ। ਜਿਵੇਂ ਅੱਜ ਥਾਣੇਦਾਰ ਕਹਿੰਦਾ ਸੀ, ਤੁਸੀਂ ਸਰਪੰਚ ਹੋ, ਤੁਸੀਂ ਮੈਂਬਰ ਹੋ। ਸੰਯੁਕਤ ਮੋਰਚੇ ਦੇ ਨਾਲ ਜੁੜੀ ਹੋਈ ਤਾਕਤ, ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਤਾਕਤ, ਉਹ ਤਾਕਤ ਹੈ ਜਿਹੜੀ ਪੈਸਿਆਂ ਦੇ ਜ਼ੋਰ ਨਾਲ ਨਹੀਂ ਇਕੱਠੀ ਕੀਤੀ, ਜਿਹੜੀ ਮਨੁੱਖ ਦੀਆਂ ਲੋੜਾਂ ਨਾਲ ਇਕੱਠੀ ਹੋਈ ਹੋਈ ਹੈ, ਜਿਹੜੀ ਚੁੱਲ੍ਹਿਆਂ ਨਾਲ ਜੁੜ ਕੇ ਇਕੱਠੀ ਹੋਈ ਹੋਈ ਹੈ। ਇਹ ਉਹ ਤਾਕਤ ਹੈ ਜਿਹਨੇ ਚੋਣਾਂ ਲੜਨ ਵਾਲੀਆਂ ਪਾਰਟੀਆਂ ਨੂੰ ਮੰਚ ਤੇ ਨਹੀਂ ਖੜਨ ਦਿੱਤਾ। ਇਹ ਉਹ ਤਾਕਤ ਹੈ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੂੰ, ਜਿਹੜੀਆਂ ਸਾਰੀਆਂ ਇੱਕੋ ਨੀਤੀ ਤੇ ਕੰਮ ਕਰਦੀਆਂ ਨੇ, ਇਹਨਾਂ ਨੂੰ ਆਪਦੇ ਅੰਦੋਲਨ ਤੋਂ ਪਾਸੇ ਰੱਖਿਆ। ਐਸ ਕਿਸਮ ਦੀ ਕੋਈ ਤਾਕਤ ਇਕੱਠੀ ਹੋ ਕੇ ਇਹਨਾਂ ਦੇ ਖਿਲਾਫ ਲੜੇ, ਇਹ ਕਦੇ ਵੀ ਨਹੀਂ ਚਾਹੁੰਦੇ, ਨਾ ਇਹ ਚਾਹੁੰਦੇ ਨੇ, ਨਾ ਇਹਨਾਂ ਨੂੰ ਭਾਉਂਦੀ। ਆਹ ਰੜਕ ਪੈਂਦੀ ਹੈ। ਅਸੀਂ ਕਿਸਾਨ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਨੂੰ ਮਨਾਉਣ ਦੀ ਖਾਤਰ ਲਗਾਤਾਰ ਪ੍ਰੋਗਰਾਮ ਕਰ ਰਹੇ ਹਾਂ। ਇਸ ਫਰੰਟ ਨੂੰ ਬੀਜੇਪੀ ਤੋੜਨ ਵਾਸਤੇ 2021 ਤੋਂ ਲੱਗੀ ਹੋਈ ਹੈ, ਅੱਜ 24 ਹੋ ਗਿਆ, ਤੋੜ ਨਹੀਂ ਸਕੀ। ਕਾਰਨ ਕੀ ਹੈ? ਕਿ ਕਾਰਨ ਜਦੋਂ ਕਿਸੇ ਨੇ ਪੈਸੇ ਦੇ ਜ਼ੋਰ ਨਾਲ ਤਾਕਤ ਇਕੱਠੀ ਕਰਕੇ ਪਾਵਰ ਹਾਸਲ ਕੀਤੀ ਹੋਵੇ, ਤਾਂ ਉਹਦਾ ਮਨੋਰਥ ਵੀ ਪੈਸਾ ਕਮਾਉਣਾ ਹੁੰਦਾ ਹੈ। ਪੈਸਾ ਕਿੱਥੋਂ ਕਮਾਇਆ ਜਾਊਗਾ?
ਪੈਸਾ ਕਿੰਨਾ ਲੋਕਾਂ ਨੇ ਕਮਾਉਣਾ? ਜਿਨ੍ਹਾਂ ਕੋਲੇ ਪੈਸਾ ਲਾਉਣ ਨੂੰ ਹੈ, ਉਹਨਾਂ ਨੇ ਪੈਸਾ ਕਮਾਉਣਾ। ਉਹ ਵੱਡੇ ਪੂੰਜੀਪਤੀ, ਸਰਮਾਏਦਾਰ, ਵੱਡੀਆਂ ਵੱਡੀਆਂ ਕੰਪਨੀਆਂ ਜਿਨ੍ਹਾਂ ਦੇ ਹੱਥਾਂ 'ਚ ਖੇਡਦੇ ਨੇ, ਜਿਹੜੇ ਕਹਿੰਦੇ ਵੀ ਸਤਿਕਾਰਯੋਗ ਪਾਰਲੀਮੈਂਟ ਹੈ। ਇੱਕ ਪੰਜਾਬੀ ਟ੍ਰਿਬਿਊਨ ਦਾ ਅਖਬਾਰ ਲਿਖਦਾ ਹੈ ਕਿ ਹੁਣ ਦੀ ਚੁਣੀ ਹੋਈ ਜਿਹੜੀ ਪਾਰਲੀਮੈਂਟ ਹੈ, 170 ਬੰਦੇ ਇਹਦੇ ਵਿੱਚ ਇਹੋ ਜਿਹੇ ਨੇ ਜਿਨ੍ਹਾਂ ਤੇ ਕ੍ਰਿਮੀਨਲ ਕੇਸ ਦਰਜ ਹੋਏ ਹੋਏ ਨੇ, ਦੋਸ਼ੀ ਨੇ। ਉਹ ਤੁਹਾਡੇ ਮੈਂਬਰ ਪਾਰਲੀਮੈਂਟ ਹੈ, ਪੈਸੇ ਦੀ ਤਾਕਤ ਨਾਲ ਉਹ ਬਣੇ ਹੋਏ ਨੇ। ਬੀਜੇਪੀ ਕੋਲੇ ਬੇਸ਼ੁਮਾਰ ਪੈਸਾ, ਪਰ ਸੰਯੁਕਤ ਮੋਰਚੇ ਦੀ ਮੀਟਿੰਗ ਨੇ ਇਹ ਨਿਰਣਾ ਕੀਤਾ ਕਿ ਬੀਜੇਪੀ ਚੋਣਾਂ ਲੜਨ ਤੋਂ ਪਹਿਲਾਂ ਜਿਹੜੀ ਬੜਕ ਮਾਰਦੀ ਸੀ, ਇਹਦੀ ਬੜਕ ਨੂੰ ਤੋੜ ਕੇ ਮਰੋੜ ਕੇ ਕੂੜੇ ਸਿੱਟਦਾ। ਯੂਪੀ ਦੇ ਵਿੱਚੋਂ ਹਾਰ ਗਈ, ਪੰਜਾਬ ਤੋਂ ਇੱਕ ਸੀਟ ਨਹੀਂ ਮਿਲੀ, ਅਯੁੱਧਿਆ ਚੋਂ ਹਾਰ ਗਈ, ਲਖੀਮਪੁਰ ਖੀਰੀ ਦਾ ਅਜੈ ਟੋਨੀ ਜਿਹੜਾ ਇਹਨਾਂ ਨੇ ਕਿਸਾਨਾਂ ਦਾ ਕਾਤਲ ਸੀ, ਉਹ ਹਾਰ ਗਿਆ। ਹੁਣ ਦੀਆਂ 13 ਰਾਜਾਂ ਦੇ ਵਿੱਚ 13 ਜਿਮਨੀ ਚੋਣਾਂ ਦੇ ਵਿੱਚੋਂ 2 ਸੀਟਾਂ ਹੀ ਮਿਲੀਆਂ ਨੇ ਇਹਨਾਂ ਨੂੰ। ਇਹ ਉਹ ਤਾਕਤ ਨੇ ਇਹਨਾਂ ਦਾ ਨੱਕ ਮੋੜਿਆ, ਜਿਹੜੀ ਤਾਕਤ ਕਿਸੇ ਦੀ ਚੁਣੀ ਹੋਈ ਨਹੀਂ, ਜਿਹਦੀ ਤਾਕਤ ਨੂੰ ਇਹ ਕਾਨੂੰਨ ਇਹਨਾਂ ਦੀ ਮਾਨਤਾ ਹੀ ਨਹੀਂ ਦਿੰਦਾ, ਜਿਹਨੂੰ ਇੱਕ ਹੌਲਦਾਰ ਚੈਲੰਜ ਕਰਦਾ ਵੀ ਤੁਹਾਡੇ 'ਚ ਸਰਪੰਚ ਕਿਹੜਾ ਹੈ, ਮੈਂਬਰ ਕਿਹੜਾ ਹੈ, ਕੌਣ ਹੋ ਤੁਸੀਂ, ਨੰਬਰਦਾਰ ਹੋ, ਮੈਂਬਰ ਹੋ, ਸਰਪੰਚ ਹੋ। ਭਾਈ ਸਾਹਿਬ, ਜਿੱਦੇ ਤੋਮਰ ਨਾਲ ਸਾਡੀ ਮੀਟਿੰਗ ਹੋ ਰਹੀ ਸੀ, ਜਿੱਦੇ ਅਮਿਤ ਸ਼ਾਹ ਸਾਨੂੰ 28 ਨਵੰਬਰ ਵਾਲੇ ਦਿਨ ਫੋਨ ਕਰਕੇ ਪੁੱਛ ਰਿਹਾ ਸੀ 2020 ਚ, ਕੀ ਉਹ ਸਰਪੰਚ ਸੀ ਚੁਣਿਆ ਹੋਇਆ? ਜੇ ਮੈਂ ਸਰਪੰਚ ਨਹੀਂ ਸੀ ਤਾਂ ਅਮਿਤ ਸ਼ਾਹ ਨੇ ਮੈਨੂੰ ਫੋਨ ਕਿਉਂ ਕੀਤਾ? ਕਿਉਂਕਿ ਮੈਂ ਤਾਂ ਸਰਪੰਚ ਹੈ ਨਹੀਂ ਸੀ, ਨਾ ਮੈਂਬਰ ਸੀ, ਨਾ ਸਰਪੰਚ ਸੀ, ਨਾ ਨੰਬਰਦਾਰ ਸੀ। ਜਿਹੜੇ 40 ਬੰਦੇ ਪਾਰਲੀਮੈਂਟ ਦੇ ਖੇਤੀਬਾੜੀ ਮੰਤਰੀ ਨਾਲ ਮੀਟਿੰਗਾਂ ਕਰਦੇ ਰਹੇ ਨੇ, ਦੱਸੋ ਉਹ ਕਿਹੜੇ ਅਦਾਰੇ ਦੇ ਚੁਣੇ ਹੋਏ ਨੁਮਾਇੰਦੇ ਸੀ?
ਅਸਲ ਵਿੱਚ ਲੋਕ ਇਕੱਠੇ ਹੋਣ, ਇਕੱਠੇ ਹੋ ਕੇ ਇਹਨਾਂ ਦੇ ਘੇਰੇ ਤੋਂ ਬਾਹਰ ਇੱਕ ਤਾਕਤ ਇਕੱਠੀ ਹੋ ਕੇ ਆਪਦੇ ਕਾਨੂੰਨ ਬਣਾਵੇ, ਆਪਦੇ ਅਸੂਲ ਬਣਾਵੇ, ਆਪਦੇ ਤਰੀਕੇ ਨਾਲ ਸੰਘਰਸ਼ ਕਰੇ ਤੇ ਆਪਦੇ ਤਰੀਕੇ ਨਾਲ ਇਹਨਾਂ ਨੂੰ ਜਿੱਤੇ। ਇਹ ਗੱਲ ਇਹਨਾਂ ਨੂੰ ਭਾਉਂਦੀ। ਇਹੀ ਵਜ੍ਹਾ ਹੈ, ਇਹਨਾਂ ਨੂੰ ਪਤਾ ਵੀ ਤੁਹਾਡੇ ਕੋਲੋਂ ਜਿੰਨਾ ਹੁਣ ਤੱਕ ਇਹਨਾਂ ਨੇ ਖੋਹ ਲਿਆ, ਅਜੇ ਬਹੁਤ ਕੁਝ ਬਾਕੀ ਹੈ ਜਿਹੜਾ ਤੁਹਾਡੇ ਕੋਲੋਂ ਖੋਹਣਾ। ਅਜੇ ਕਿਹਾ ਜਾ ਸਕਦਾ ਹੈ ਕਿ ਪੰਜਾਬ ਦੇ ਲੋਕ ਮੰਗ ਕੇ ਨਹੀਂ ਖਾ ਸਕਦੇ, ਤੇ ਇਹਨਾਂ ਦਾ ਇਰਾਦਾ ਇਹ ਹੈ ਕਿ ਇਹਨਾਂ ਨੂੰ ਮੰਗ ਕੇ ਖਾਣ ਲਾਉਣਾ। ਐਵੇਂ ਤਾਂ ਨਹੀਂ ਬਾਈ, ਸਰਜੀਤ ਜੱਜ ਦੀ ਕਵਿਤਾ ਪੜ੍ਹਿਓ ਤੁਸੀਂ, ਘਰ ਘਾਟ ਖੇਤ ਕਲਵਾੜ ਤੇਰੇ, ਇਹਨਾਂ ਸਭ ਮੰਡੀ ਤੇ ਲਾ ਦਿੱਤੇ। ਤੂੰ ਸਾਂਭੀ ਜਾ ਦਸਤਾਰਾਂ ਨੂੰ, ਇਹਨਾਂ ਸਿਰ ਵੀ ਕਤਲ ਕਰਾ ਦਿੱਤੇ। ਉਹ ਤਾਂ ਕਹਿੰਦਾ ਹੈ, ਖਬਰਦਾਰ ਹੋ ਜਾਓ ਬਾਈ, ਕਿੰਜ ਆਲ੍ਹਣੇ ਸਾਂਭੇਗਾ ਜਦੋਂ ਬਿਰਖ ਇਹਨਾਂ ਨੇ ਰਹਿਣ ਨਹੀਂ ਦੇਣੇ, ਆਲ੍ਹਣੇ ਕਿਵੇਂ ਸਾਂਭ ਲੇਗਾ ਤੂੰ? ਇਸ ਕਰਕੇ ਇਹਨਾਂ ਦਾ ਇਹ ਇਰਾਦਾ ਹੈ ਕਿ ਪੰਜਾਬ ਦੇ ਲੋਕ ਜਿੱਥੇ ਕਿਰਤੀ ਨੇ, ਜਿੱਥੇ ਧਾਰਮਿਕ ਨੇ, ਜਿੱਥੇ ਮਿਹਨਤੀ ਨੇ, ਜਿੱਥੇ ਦਾਨੀ ਨੇ, ਜਿੱਥੇ ਦਰਮਾਣੇ ਨੇ, ਉੱਥੇ ਗੈਰਤਮੰਦ ਵੀ ਨੇ। ਇਹਨਾਂ ਦੀਆਂ ਗੈਰਤਾਂ ਨੂੰ ਕਿਵੇਂ ਰੋਲ ਦਈਏ ਤੇ ਕਿਵੇਂ ਕਾਬੂ ਕਰ ਲਈਏ? ਫਿਰ ਖਾਣ ਦੀਆਂ ਵਸਤਾਂ, ਜਿਹੜੇ ਕੁਦਰਤੀ ਸਰੋਤ ਨੇ, ਜਲ, ਜੰਗਲ, ਜ਼ਮੀਨਾਂ, ਇਹਨਾਂ ਤੇ ਕਬਜ਼ਾ ਕਰ ਲਈਏ। ਆਹ ਇਹਨਾਂ ਦੀ ਪਾਲਿਸੀ ਦਾ ਸਿੱਟਾ ਹੈ ਭਰਾਵੋ ਕਿ ਤੁਹਾਡੇ ਘਰਾਂ ਦੇ ਬੱਚਿਆਂ ਨੂੰ ਟੇਢੇ ਢੰਗ ਨਾਲ ਗੋਰੀ ਜਮਾਤ ਨੇ ਗੁਲਾਮ ਬਣਾ ਲਿਆ ਦੂਜੇ ਦੇਸ਼ਾਂ 'ਚ। ਅਸੀਂ ਚਾਵਾਂ ਨਾਲ ਭੇਜਦੇ ਹਾਂ, ਰੁਜ਼ਗਾਰ ਇੱਥੋਂ ਖਤਮ ਕਰਤਾ, ਕਾਰਪੋਰੇਟਾਂ ਦੀ ਮੁੱਠੀ 'ਚ ਦੇਤਾ ਦੇਸ਼। ਜਿਹੜਾ ਹਿੱਸਾ ਰਹਿੰਦਾ ਹੈ, ਉਹਤੇ ਕਬਜ਼ਾ ਕਰਨ ਚੱਲੇ ਆ। ਆਹ ਬਿਜਲੀ ਹੈ ਜਿਹੜੀ ਇਸ ਵੇਲੇ ਪੰਜਾਬ 'ਚ, ਘਰਾਂ ਦੀ ਬਿਜਲੀ ਵੀ ਲਗਭਗ ਫ੍ਰੀ ਹੈ, ਖੇਤਾਂ ਦੀ ਬਿਜਲੀ ਵੀ ਭਲਾ ਵੀ ਲਗਭਗ ਫ੍ਰੀ ਹੈ। ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਹੁਣ ਪੈਸਾ ਕਿੱਥੋਂ ਆ ਗਿਆ ਬਾਈ ਤੁਹਾਡੇ ਕੋਲੇ?
ਅਸੀਂ ਤਾਂ ਬਿਜਲੀ ਸਸਤੀ ਕਰਨ ਵਾਸਤੇ ਕਹਿੰਦੇ ਸੀ ਵੀ ਸਾਨੂੰ 1.5 ਰੁਪਿਆ ਯੂਨਿਟ ਦੇ ਦਿਓ, 2 ਰੁਪਏ ਯੂਨਿਟ ਦੇ ਦਿਓ। ਹੁਣ ਤੁਸੀਂ ਫ੍ਰੀ ਵੀ ਦੇ ਰਹੇ ਹੋ, ਕੰਮ ਤੁਹਾਡਾ ਹੁਣ ਵੀ ਚੱਲੀ ਜਾਂਦਾ ਹੈ। ਵਿੱਦਿਆ ਫ੍ਰੀ ਕਿਉਂ ਨਹੀਂ ਦਿੰਦੇ? ਇਲਾਜ ਫ੍ਰੀ ਕਿਉਂ ਨਹੀਂ ਦਿੰਦੇ? ਸਾਡੇ ਬੱਚਿਆਂ ਨੂੰ ਨੌਕਰੀਆਂ ਕਿਉਂ ਨਹੀਂ ਦਿੰਦੇ? ਸਾਡਾ ਕਰਜ਼ਾ ਕਿਉਂ ਨਹੀਂ ਖਤਮ ਕਰਦੇ? ਖੇਤੀ ਨੀਤੀ ਕਿਉਂ ਨਹੀਂ ਬਣਾਉਂਦੇ? ਬੁਢਾਪਾ ਪੈਨਸ਼ਨ ਦਾ ਕਾਨੂੰਨ ਕਿਉਂ ਨਹੀਂ ਬਣਾਉਂਦੇ? ਆ ਜਿਹੜੀਆਂ ਗੱਲਾਂ ਰਹਿੰਦੀਆਂ ਨੇ, ਖੇਤੀ ਨੀਤੀ ਬਣਾਉਣ ਦੀ ਗੱਲ ਕਰੀ ਪੰਜਾਬ ਸਰਕਾਰ ਨੇ, ਮੁੜ ਕੇ ਨਹੀਂ ਕੀਤੀ ਇਹ। ਪਰ ਕੇਂਦਰ ਦਾ ਜਿਹੜਾ ਉੱਤੋਂ ਇਸ਼ਾਰਾ ਹੈ ਕਿ ਤੂੰ ਫਿਰੇ ਨੱਥ ਕਢਾਉਣ ਨੂੰ, ਉਹ ਫਿਰੇ ਨੱਕ ਵਢਾਉਣ। ਅਸੀਂ ਨੱਥ ਦੀ ਗੱਲ ਕਰਦੇ ਹਾਂ, ਉਹ ਨੱਕ ਵੱਢਣ ਦੀ ਗੱਲ ਕਰਦੇ। ਅਸੀਂ ਰੋਟੀ ਮੰਗਦੇ ਹਾਂ, ਉਹ ਡਾਂਗ ਦੇਣੀ ਚਾਹੁੰਦਾ। ਆਹ ਕਾਨੂੰਨ ਉੱਥੋਂ ਜੰਮੇ ਹੋਏ। ਪਹਿਲਾਂ ਵੀ ਤਾਂ ਇਹੋ ਜਿਹੇ ਕਾਨੂੰਨ ਸੀ ਵੀ ਆਹ ਧਰਨਾ ਲੱਗਣਾ, ਬਿਨਾਂ ਪੁੱਛੇ ਨਹੀਂ ਲੱਗ ਸਕਦਾ। ਦਫਾ 44 ਲੱਗੀ ਹੋਈ ਹੈ, NSA, UAPA, ਟਾਂਡਾ, ਮੀਸਾ, ਅਰਸਾ, ਕਹੇ ਕਿੰਨੇ ਕਾਨੂੰਨ ਨੇ ਜਿਹੜੇ ਪਹਿਲਾਂ ਵੀ ਸਾਨੂੰ ਅੰਦਰ ਜੇਲ੍ਹਾਂ 'ਚ ਬੰਦ ਕਰ ਸਕਦੇ ਸੀ। ਇਹ ਕਾਨੂੰਨ ਕਿਉਂ ਬਣਾਉਣੇ ਪਏ ਭਲਾ? ਕਾਨੂੰਨ ਇਸ ਕਰਕੇ ਬਣਾਉਣੇ ਨੇ ਕਿ ਜਿੱਥੇ ਧੱਕਾ ਕਰਨਾ ਹੁੰਦਾ ਹੈ, ਜਿੱਥੇ ਜ਼ਬਰ ਕਰਨਾ ਹੁੰਦਾ ਹੈ, ਉਹ ਜ਼ਬਰ ਤੋਂ ਲੋਕ ਉੱਠਦੇ ਨੇ। ਜਦੋਂ ਉੱਠਦੇ ਨੇ ਤਾਂ ਉਹਨਾਂ ਦੀ ਜ਼ਬਾਨ ਬੰਦ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਜਾਂਦਾ। ਮੈਂ ਅੱਜ ਦੇ ਇੱਕ ਰਸਾਲੇ 'ਚ ਪੜ੍ਹਿਆ ਕਿ ਦੁਨੀਆ 'ਚ ਇੱਕ ਨੀਦਰਲੈਂਡ ਮੁਲਕ ਹੈ ਜਿਹਦੇ ਲੋਕ ਕਿਸੇ ਧਰਮ ਨੂੰ ਨਹੀਂ ਮੰਨਦੇ। ਨੀਦਰਲੈਂਡ ਮੁਲਕ ਹੈ ਦੁਨੀਆ 'ਚ, ਕਹਿੰਦੇ 100% ਬੰਦੇ ਉੱਥੇ ਪੜ੍ਹੇ ਲਿਖੇ। ਜਾਣੀ ਨੀਦਰਲੈਂਡ ਦੀਆਂ ਜੇਲ੍ਹਾਂ ਬੰਦ ਨੇ, ਜੇਲ੍ਹਾਂ ਦੇ ਵਿੱਚ ਬੰਦੇ ਹੀ ਨਹੀਂ ਕਹਿੰਦੇ ਕੋਈ। ਕਈ ਜੇਲ੍ਹਾਂ ਬੰਦ ਕਰਨੀਆਂ ਪੈ ਗਈਆਂ ਜਿੱਥੇ ਬੰਦੇ ਹੀ ਨਹੀਂ ਕੋਈ। ਭਲਾ ਕੀ ਕਾਰਨ? ਚੋਰੀ ਨਹੀਂ, ਡਕੈਤੀ ਨਹੀਂ, ਠੱਗੀ ਨਹੀਂ, ਅਮੀਰਾਂ ਤੇ ਗਰੀਬਾਂ ਦਾ ਪਾੜਾ। ਇੱਥੇ 80 ਕਰੋੜ ਲੋਕ ਤਾਂ ਉਹ ਨੇ ਬਾਈ ਜਿਨ੍ਹਾਂ ਨੂੰ 5 ਕਿਲੋ ਰਾਸ਼ਨ ਫ੍ਰੀ ਦੇਣਾ ਪੈਂਦਾ ਇਸ ਭਾਰਤ 'ਚ, ਤੇ ਇੱਕ ਇੱਥੇ ਉਹ ਹੈ ਜਿਹੜਾ 5000 ਕਰੋੜ ਇੱਕ ਉਹ ਜੱਬਰ ਦੇ ਮੁੰਡੇ ਦੇ ਵਿਆਹ ਤੇ ਲਾ ਦਿੰਦਾ। ਦੇਖਣ ਨੂੰ ਵੀ ਜੀ ਨਹੀਂ ਕਰਦਾ। ਸੈਂਕੜੇ ਮੁੰਡੇ ਕੱਢ ਲਓ ਇਹਦੇ ਚੋਂ, ਉਹਦੇ ਨਾਲ ਸੈਂਕੜੇ ਗੁਣਾ ਵਧੀਆ। ਤੇ 15 ਕੁੜੀਆਂ ਬੈਠੀਆਂ ਹੋਈਆਂ ਜਿਹੜੀਆਂ ਉਹ ਕੁੜੀ ਨਾਲੋਂ ਵੀ ਵਧੀਆ ਸੋਹਣੀਆਂ ਨੇ। ਜੱਬਰ ਦਾ ਮੁੰਡਾ ਨਾ ਮੁੰਡਾ ਨਾ ਬੰਦਾ ਨਾ ਬੰਦੇ ਦੀ ਜਾਤ, ਮਗਰ ਉਹਦੀ ਗੁੱਤ ਜੀ ਕੀਤੀ ਹੋਈ ਹੈ। 5000 ਕਰੋੜ ਰੁਪਏ ਦਾ ਕੋਈ ਪੁੱਛਣ ਵਾਲਾ ਹੈ? ਇਹ ਪੈਸੇ ਤਾਂ ਕਿੱਥੋਂ ਲਿਆਂਦੇ ਭਾਈ? ਉਹ 5 ਰੁਪਈਆਂ ਦਾ ਕਾਰਡ ਵੀ ਬਣ ਜਾਂਦਾ, ਉਹਦੇ ਨਾਲ ਵੀ ਮੁੰਡਾ ਵਿਆਹਿਆ ਜਾਣਾ ਸੀ। 2 ਲੱਖ ਰੁਪਈਆ ਕਾਰਡ ਤੇ ਕਾਹਦਾ ਲਾਤਾ ਤੇ ਹਰਾਮ ਦੇ ਪੈਸੇ ਆਏ ਨਹੀਂ ਸੀ।
ਯਾਨੀ ਇਹ ਪੁੱਛਣ ਵਾਲੇ ਨਹੀਂ। ਇਸ ਕਰਕੇ ਜਿੱਥੇ ਵਿਤਕਰਾ ਹੁੰਦਾ, ਉੱਥੇ ਰੋਸ ਹੁੰਦਾ। ਜਿੱਥੇ ਰੋਸ ਹੁੰਦਾ, ਉੱਥੇ ਬਗਾਵਤਾਂ ਉੱਠਦੀਆਂ ਨੇ। ਜਿੱਥੇ ਬਗਾਵਤਾਂ ਉੱਠਦੀਆਂ ਨੇ, ਉੱਥੇ ਟੱਕਰ ਹੁੰਦੀ ਹੈ। ਜਿੱਥੇ ਟੱਕਰ ਹੁੰਦੀ ਹੈ, ਤਾਂ ਮਾਰੇ ਉਹ ਲੋਕ ਜਾਂਦੇ ਨੇ ਜਿਨ੍ਹਾਂ ਦੀ ਲੁੱਟ ਹੁੰਦੀ। ਮਾਰਦੇ ਉਹ ਲੋਕ ਨੇ ਜਿਨ੍ਹਾਂ ਕੋਲੇ ਪਾਵਰ ਹੁੰਦੀ ਹੈ। ਪਰ ਇਹ ਪਾਵਰ ਹਮੇਸ਼ਾ ਰਹਿੰਦੀ ਨਹੀਂ, ਕਿਉਂਕਿ ਇਤਿਹਾਸ ਦੱਸਦਾ ਹੈ, ਸਿਕੰਦਰ ਤੇ ਪੋਰਸ ਦੀ ਲੜਾਈ ਦੇ ਵਿੱਚ ਸਿਕੰਦਰ ਨੇ ਪੋਰਸ ਨੂੰ ਜਿੱਤਿਆ ਸੀ, ਪਰ ਉਹਦੀ ਆਖਰੀ ਜਿੱਤ ਸੀ। ਉਹ ਆਖਰੀ ਜਿੱਤ ਵੀ ਉਹਦੀ ਹਾਰ ਵਰਗੀ ਜਿੱਤ ਸੀ। ਇਤਿਹਾਸ ਕਹਿੰਦਾ ਹੈ ਕਿ ਸਿਕੰਦਰ ਤੇ ਪੋਰਸ ਦੀ ਲੜਾਈ ਦੇ ਵਿੱਚ ਸਿਕੰਦਰ ਨੇ ਪੋਰਸ ਦੀ ਹਾਰ ਨੂੰ ਜਿੱਤ ਵਰਗਾ ਸਮਝਿਆ ਸੀ। ਆਪਦੀ ਮਾਂ ਨੂੰ ਚਿੱਠੀ ਲਿਖਦਾ ਸਿਕੰਦਰ ਕਿ ਸਾਰੀ ਦੁਨੀਆ ਦੇ ਲੜਾਈ 'ਚ ਜਿਹੋ ਜਿਹੀ ਮੇਰੀਆਂ ਫੌਜਾਂ ਨੂੰ ਤੇ ਮੈਨੂੰ ਆ ਪੰਜਾਬ ਦੇ ਲੋਕਾਂ ਨੇ ਟੱਕਰ ਦਿੱਤੀ ਹੈ, ਮੈਂ ਇਸ ਤਰ੍ਹਾਂ ਦੇ ਯੋਧਿਆਂ ਦੀ ਲੜਾਈ ਕਦੇ ਦੇਖੀ ਨਹੀਂ। ਫਿਰ ਮਿੱਤਰੋ, ਤੁਸੀਂ ਕਿਉਂ ਭੁੱਲਦੇ ਹੋ ਇਤਿਹਾਸ ਨੂੰ? ਕਿਹੜਾ ਥਾਣਾ ਹੋਵੇ, ਕਿਹੜੀਆਂ ਜੇਲ੍ਹਾਂ ਤੇ ਕਿਹੜੇ ਤੁਹਾਡੇ ਕਾਨੂੰਨ ਸਾਡੇ ਇਸ ਅੰਦੋਲਨ ਨੂੰ ਡੱਕ ਲੈਣਗੇ? ਸਾਡੇ ਵਾਸਤੇ ਜ਼ਰੂਰੀ ਹੈ, ਅਸੀਂ ਕਿੰਨਾ ਚਿਰ ਰਹਿਣਾ ਸਾਨੂੰ ਨਹੀਂ ਪਤਾ, ਅਸੀਂ ਕਿੰਨਾ ਚਿਰ ਸਟੇਜਾਂ ਤੇ ਆ ਸਾਨੂੰ ਨਹੀਂ ਪਤਾ, ਅਸੀਂ ਕਿਸ ਤਰ੍ਹਾਂ ਮਰਨਾ ਸਾਨੂੰ ਨਹੀਂ ਪਤਾ, ਪਰ ਸਾਨੂੰ ਇਸ ਗੱਲ ਦਾ ਪਤਾ ਹੈ ਕਿ ਰਹਿਣਾ ਵੀ ਇਸ ਪੰਜਾਬ ਦੀ ਧਰਤੀ ਤੇ ਹੈ ਤੇ ਜ਼ਿੰਦਗੀ ਵੀ ਗੈਰਤ ਭਰੀ ਜਿਉਣੀ ਹੈ। ਇਹਦੀ ਖਾਤਰ ਹਾਕਮ ਜੋ ਮਰਜ਼ੀ ਕਰੇ, ਉਹਦੇ ਹਰ ਜ਼ਬਰ ਤੇ ਜ਼ੁਲਮ ਨੂੰ ਝੱਲਣ ਵਾਸਤੇ 100% ਤਿਆਰ ਹਾਂ। ਇਹ ਮਨ ਬਣਾਉਣਾ ਪੈਣਾ ਸਾਥੀਓ, ਇਹ ਮਨ ਬਣਾ ਲਓ, ਲੜਾਈ ਅੱਗੇ ਚੱਲੂਗੀ। ਦਿੱਲੀ ਦੀਆਂ ਜਿਹੜੀਆਂ ਮੰਗਾਂ ਨੇ, ਤਕਰੀਬਨ ਤੁਹਾਡੇ ਸਾਹਮਣੇ ਸਾਰਿਆਂ ਦੇ ਹੱਥਾਂ 'ਚ ਆਈਆਂ ਹੋਈਆਂ ਨੇ। ਉਹ ਮੰਗਾਂ ਦੇ ਨਾਲ ਤਿੰਨ ਚਾਰ ਮੰਗਾਂ ਨਵੀਆਂ ਜੋੜੀਆਂ ਹੋਈਆਂ ਨੇ। ਹੁਣ ਤਾਂ ਤਕਰੀਬਨ 16-17 ਦਾ ਚਾਰਟ ਬਣਾਤਾ ਆਪਾਂ ਨੇ, ਉਹਨਾਂ ਤੇ ਲੜਾਈ ਜਾਰੀ ਹੈ। ਸੰਯੁਕਤ ਮੋਰਚਾ ਆਲ ਇੰਡੀਆ ਸੰਯੁਕਤ ਮੋਰਚਾ ਦੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਅਸੀਂ ਅਗਸਤ ਦੇ ਵਿੱਚ ਵੀ ਪ੍ਰੋਗਰਾਮ ਕਰਨੇ ਆ, ਅਗਾਂਹ ਸਤੰਬਰ ਦੇ ਵਿੱਚ ਵੀ ਆਉਣੇ ਆ, ਆਉਂਦੀਆਂ ਮੀਟਿੰਗਾਂ ਦੇ ਵਿੱਚ ਪ੍ਰੋਗਰਾਮ ਆਉਂਦੇ ਰਹਿਣਗੇ। ਤੇ ਤੁਸੀਂ ਨਾਲ ਨਾਲ ਜਿੱਥੇ ਪੰਜਾਬ ਦੀਆਂ ਮੰਗਾਂ ਤੇ, ਜਨਤਕ ਮੰਗਾਂ ਤੇ, ਲੋਕਲ ਮੰਗਾਂ ਤੇ ਐਕਸ਼ਨ ਕਰਨੇ ਨੇ, ਉੱਥੇ ਅਸੀਂ ਚਾਹੁੰਦੇ ਸੀ ਕਿ ਇੱਕ ਐਕਸ਼ਨ ਆ ਜਿਹੜੇ ਕਾਲੇ ਕਾਨੂੰਨ ਨੇ, ਜਿਨ੍ਹਾਂ ਤੇ 21 ਤਰੀਕ ਦੀ ਕਨਵੈਨਸ਼ਨ ਹੋਣ ਜਾ ਰਹੀ ਹੈ ਜਲੰਧਰ, ਕਾਫੀ ਜਥੇਬੰਦੀਆਂ ਇਕੱਠੀਆਂ ਦੀ, ਇਹਦੇ ਬਾਰੇ ਪੂਰੀ ਟੋਟਲ ਜਾਣਕਾਰੀ ਇਕੱਠੀ ਕਰਕੇ ਤੁਹਾਡੀ ਇੱਕ ਮੀਟਿੰਗ ਕਰਾ ਕੇ ਤੁਹਾਨੂੰ ਦੱਸਿਆ ਜਾਵੇ ਵੀ ਆਹ ਆਹ ਕਾਨੂੰਨ। ਅਜੇ ਤੱਕ ਮੈਂ ਵੀ ਉਹ ਪੂਰਾ ਖਰੜਾ ਨਹੀਂ ਪੜ੍ਹਿਆ, ਇਸ ਕਰਕੇ ਮੈਂ ਇਹਨਾਂ ਦੀ ਵਿਆਖਿਆ ਦੇ ਵਿੱਚ ਨਹੀਂ ਗਿਆ। ਕਾਫੀ ਕੁਝ ਤਾਂ ਪਤਾ ਹੈ, ਪਰ ਫਿਰ ਵੀ ਪੂਰੀ ਵਿਆਖਿਆ ਉਦੋਂ ਕਰਾਂਗੇ ਜਦੋਂ ਮੁਕੰਮਲ ਨਿਰਣਾ ਹੋਵੇ ਵੀ ਕਿਹੜੀ ਗੱਲ ਕਿੱਥੋਂ ਕਿਵੇਂ ਬੋਲਣੀ ਹੈ। ਪਰ ਇਹ ਸਾਫ਼ ਹੈ ਕਿ ਜਿਹੜਾ ਤਰੀਕਾ ਪਾਰਲੀਮੈਂਟ ਦੇ ਵਿੱਚ ਮੋਦੀ ਹੋਰਾਂ ਨੇ ਅਪਣਾ ਕੇ ਇਹ ਕਾਨੂੰਨ ਲਿਆਂਦੇ ਨੇ, ਇਹ ਉਸੇ ਤਰ੍ਹਾਂ ਦਾ ਤਰੀਕਾ ਹੈ ਜਿਵੇਂ ਕਰੋਨਾ ਵੇਲੇ ਖੇਤੀਬਾੜੀ ਵਾਲੇ ਕਾਨੂੰਨ ਲਿਆਂਦੇ ਸੀ। ਉਦੋਂ ਵੀ ਇਹਨਾਂ ਨੂੰ ਐ ਸੀ ਵੀ ਕਰੋਨਾ ਹੈ, ਲੋਕ ਘਰਾਂ 'ਚ ਵੜੇ ਹੋਏ ਨੇ, ਕਾਨੂੰਨ ਬਣਾਓ ਤੇ ਰਾਸ਼ਟਰਪਤੀ ਆਪਦਾ ਸਾਈਨ ਕਰਾ ਕੇ, ਪਾਸ ਕਰਾ ਕੇ ਲਾਗੂ ਕਰਤੇ ਵੀ ਕਿਹਨੇ ਬੋਲਣਾ। ਇਸ ਕਰਕੇ ਚੁਕੰਨੇ ਰਹਿਣ ਦੀ ਲੋੜ ਹੈ, ਚੌਕਸ ਰਹਿਣ ਦੀ ਲੋੜ ਹੈ। ਪਰਵਾਹ ਨਾ ਕਰੋ, ਕਾਹਲ ਨਾ ਕਰੋ, ਭਟਕੋ ਨਾ, ਠਰਮੇ ਨਾਲ ਰਹੋ। ਕੋਈ ਇਹੋ ਜਿਹੀ ਗੱਲ ਨਹੀਂ ਜਿਹੜੀ ਮਨੁੱਖ ਵਾਸਤੇ ਅਸੰਭਵ ਹੋਵੇ। ਹਰ ਗੱਲ ਸੰਭਵ ਹੈ, ਪਰ ਰੌਲਾ ਇਹ ਹੈ, ਬਾਲੈਂਸ ਰੱਖ ਕੇ ਚੱਲਣਾ। ਬਾਲੈਂਸ ਸਹੀ ਹੈ, ਦਿਸ਼ਾ ਸਹੀ ਹੈ, ਦਿਸ਼ਾ ਨਾਲ ਦੀ ਨਾਲ ਸਹੀ ਹੋ ਜੂ। ਸਿੱਧੇ ਚੱਲੋਗੇ, ਲੜੋਗੇ ਤਾਂ ਜਿੱਤੋਗੇ। ਇਹ ਮੇਰਾ ਸੰਕੇਤ ਹੈ। ਇਹਨਾਂ ਸ਼ਬਦਾਂ ਨਾਲ ਆਪਣੀ ਗੱਲ ਖਤਮ ਕਰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਭਰਾਵੋ, ਬਹਿ ਜਾਓ, ਇੱਕੋ ਹੀ ਮਿੰਟ ਲੈਣਾ।